ਦੀ ਗੱਲ ਸੁਣਨੀ। ਵੀਹ ਸਾਲ ਹੋ ਗਏ ਗੁਰਦੁਆਰਾ ਸਾਹਿਬ ਨੂੰ। ਬੁਰਾ ਇੱਕ ਦੇ ਬੁਝਾਈ ਸਭਨਾ ਜੀਆਂ
ਕੰਮ ਨਹੀਂ ਕਰਨਾ। ਤੀਜਾ ਵਚਨ ਹੈ, ਗਰੀਬ ਮਾਰ ਕਰਨੀ ਨਹੀਂ ਤੇ ਗਰੀਬ ਮਾਰ ਹੋਣ ਨਹੀਂ ਦੇਣੀ।
ਜਿੰਨਾ ਚਿਰ ਉਹਨੇ ਮਨ ਦੇ ਵਿੱਚ ਸਤਿਗੁਰਾਂ ਤੇ ਭਰੋਸਾ ਪਿਆਰ ਕਰਕੇ ਗੱਲ ਮੰਨੀ ਰੱਖੀ ਵੀ ਸ਼ਰਾਬ ਨਹੀਂ ਪੀਣੀ, ਓਨਾ ਚਿਰ ਉਹਦਾ ਭਲਾ ਰਿਹਾ।
ਆਇਆ।
ਹਰ ਸਾਥ ਸੁਣੋ ਸੰਤੋ ਸ਼ਬਦ ਕਰੋ ਕੇ ਹਾਰੋ ਸਾਚਾ ਨਾਮ
ਮੇਰਾ ਆਧਾਰੋ ਬਾਜੇ ਪੰਚ ਸ਼ਬਦ ਚਿਤ ਘਰ ਸੁਭਾਗੈ।
ਘਰ ਸੁਖਾਗੈ ਸ਼ਬਦ।
ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਦਰਸ਼ਨ ਦਿੱਤੇ ਨੇ, ਅਖੰਡ ਪਾਠ ਸਾਹਿਬ ਭੋਗ ਪਾਏ ਗਏ ਨੇ। ਤੇ ਭਾਈ ਦਰਸ਼ਨ ਸਿੰਘ ਜੀ, ਉਹਨਾਂ ਦਾ ਬਹੁਤ ਧੰਨਵਾਦ, ਹਰ ਸਾਲ ਉਪਰਾਲਾ ਕਰਦੇ ਨੇ, ਅਖੰਡ ਪਾਠ ਸਾਹਿਬ ਇੱਥੇ ਕਰਾਉਂਦੇ ਨੇ ਸਕੂਲ ਦੇ ਵਿੱਚ। ਸੋ ਸੰਤਾਂ ਦੀ ਬਹੁਤ ਕਿਰਪਾ ਇੱਥੇ, ਸੰਤ ਗੋਬਿੰਦ ਦਾਸ ਜੀ, ਉਹਨਾਂ ਤੋਂ ਪਹਿਲਾਂ ਹੋਰ ਸਾਧੂਆਂ ਦੀ ਇੱਥੇ ਸਮਾਧਾਂ ਨੇ ਤੇ ਸੰਤ ਗੋਬਿੰਦ ਦਾਸ ਜੀ ਦੀ ਯਾਦ ਦੇ ਵਿੱਚ ਇਹ ਸਕੂਲ ਚੱਲ ਰਿਹਾ। ਤੇ ਇੱਕ ਦੋ ਬੇਨਤੀਆਂ ਨੇ ਤੇ ਬੱਚਿਆਂ ਨੂੰ ਵੀ ਬੇਨਤੀ ਕਰੂੰਗਾ, ਬੱਚੇ ਵੀ ਸੁਣਨ ਤੇ ਪ੍ਰਿੰਸੀਪਲ ਸਾਹਿਬ ਵੀ ਇੱਥੇ ਆ ਜਾਣ, ਉਹਨਾਂ ਨੂੰ ਵੀ ਸਨਮਾਨ ਕਰਨਾ ਸੀ। ਸੋ ਸਭ ਦਾ ਧੰਨਵਾਦ ਆ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਤੁਸੀਂ ਇੱਥੇ ਪਹੁੰਚੇ ਹੋ। ਸੋ ਆਪ ਨੂੰ ਨਗਰ ਨੂੰ ਪਤਾ ਹੀ ਹੈ ਵੀ ਵੈਦ ਮੇਘਨਾਥ phaphre bhaike ਵਾਲੇ ਉਹ ਆਪਣੇ ਨਾਮ ਦੇ ਪਿੱਛੇ ਲਾਉਂਦੇ ਨੇ, Dhuri ਰਹਿੰਦੇ ਰਹੇ ਤੇ ਮੈਂ ਉਹਨਾਂ ਦਾ ਬੇਟਾ ਛੋਟਾ। ਸੋ ਇੱਥੋਂ ਹੀ ਨਗਰ ਨੂੰ ਪਤਾ ਹੀ ਹੈ ਵੀ ਸਾਰੀ ਜਿਹੜੀ ਸਾਡੀ ਸ਼ੁਰੂਆਤ ਹੁੰਦੀ ਹੈ ਆਯੁਰਵੇਦ ਦੀ ਸੇਵਾ ਇੱਥੋਂ ਹੀ ਚੱਲੀ ਹੈ, ਇਸੇ ਡੇਰੇ ਚੋਂ, ਇਸੇ ਸਕੂਲ ਚੋਂ। ਸੋ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਨੂੰ ਸਾਰਾ ਪਤਾ ਹੀ ਹੈ। ਸੋ ਇੱਥੇ ਹੀ ਬਹੁਤ ਪੜ੍ਹ ਕੇ ਸੰਤਾਂ ਕੋਲੇ ਵਿਦਵਾਨ ਹੋਏ ਨੇ, ਆਯੁਰਵੇਦ ਦੇ ਗਿਆਤਾ, ਗੁਰਬਾਣੀ ਦੇ ਗਿਆਤਾ, ਬਹੁਤ ਵਿਦਵਾਨ ਇੱਥੇ ਪੜ੍ਹ ਕੇ ਬਣੇ ਸਾਰੇ। ਸੋ ਵੈਦ ਜੀ ਨੇ ਫਿਰ Dhuri ਜਾ ਕੇ ਸੇਵਾ ਕਰੀ। ਸੋ ਇਤਿਹਾਸ ਤੁਹਾਨੂੰ ਪਤਾ ਹੀ ਹੈ ਸਾਰਾ। ਸੋ ਬੱਚਿਆਂ ਨੂੰ ਬੇਨਤੀ ਕਰੂੰਗਾ, ਇਹ ਜਿਹੜਾ ਇੱਥੇ ਪਹਿਲਾਂ ਡੇਰਾ ਹੁੰਦਾ ਸੀ, ਡੇਰੇ ਤੋਂ ਬਾਅਦ ਇੱਥੇ ਸਕੂਲ ਸ਼ੁਰੂ ਹੋਇਆ। ਪਹਿਲਾਂ ਵੀ ਇੱਥੇ ਪੁਰਾਣੇ ਸਮੇਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਪੜ੍ਹਾਈ ਜਾਂਦੀ, ਵਿੱਦਿਆ ਪੜ੍ਹਾਈ ਜਾਂਦੀ ਤੇ ਉਹ ਅੱਗੇ ਜਾ ਕੇ ਪੜ੍ਹ ਕੇ ਬਹੁਤ ਵਿਦਵਾਨ ਬਣੇ, ਅਫਸਰ ਬਣੇ। ਸੋ ਬੱਚਿਆਂ ਨੂੰ ਇੱਕ ਦੋ ਬੇਨਤੀਆਂ ਨੇ, ਅਗਰ ਤੁਸੀਂ ਵੱਡੇ ਅਫਸਰ ਬਣਨਾ ਚਾਹੁੰਦੇ ਹੋ, ਕੋਈ ਚੰਗੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਹੋ ਤੇ ਆਪਣੇ ਮਾਈਂਡ ਨੂੰ ਸੈੱਟ ਰੱਖਣਾ ਚਾਹੁੰਦੇ ਹੋ, ਬਹੁਤ ਵਧੀਆ ਤੁਹਾਡਾ ਪੜ੍ਹਾਈ 'ਚ ਧਿਆਨ ਲੱਗੇ, ਵਿਦਵਾਨ ਬਣੋ ਤੁਸੀਂ, ਤੁਹਾਡੇ ਆਲੇ ਦੁਆਲੇ ਜਿਹੜੀ ਨੈਗੇਟਿਵਿਟੀ ਆ ਉਹ ਖਤਮ ਹੋਵੇ, ਤੁਸੀਂ ਪੋਜ਼ੀਟਿਵ ਸੋਚੋ, ਚੰਗਾ ਸੋਚੋ, ਮਾਤਾ ਪਿਤਾ ਦੀ ਸੇਵਾ ਕਰੋ, ਸਮਾਜ ਦੀ ਸੇਵਾ ਕਰੋ।
ਸੋ ਇੱਕ ਤੁਹਾਨੂੰ ਮਹਾਰਾਜ ਦਾ ਇੱਕ ਤੁਹਾਨੂੰ ਦੱਸਣ ਲੱਗਿਆ ਅਭਿਆਸ ਤੁਸੀਂ ਥੋੜਾ ਕਰਿਆ ਕਰੋ। ਅਗਰ ਤੁਹਾਡਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਮਨ ਵੀ ਲੱਗੂਗਾ। ਅਗਰ ਤੁਹਾਨੂੰ ਯਾਦ ਨਹੀਂ ਹੁੰਦਾ ਤਾਂ ਯਾਦ ਵੀ ਹੋਊਗਾ, ਤੁਹਾਡਾ ਸਿਲੇਬਸ ਵੀ ਵਧੀਆ ਹੋਊਗਾ, ਪੇਪਰ ਵਧੀਆ ਹੋਣਗੇ, ਤੁਸੀਂ ਤਰੱਕੀਆਂ ਕਰੋਗੇ। ਜਦੋਂ ਤੁਹਾਨੂੰ ਕੁਝ ਨਹੀਂ ਸੁੱਝਦਾ, ਨਹੀਂ ਕੁਝ ਪਤਾ ਲੱਗਦਾ, ਉਦੋਂ ਵੀ ਇਹ ਤੁਸੀਂ ਅਭਿਆਸ ਕਰਿਆ ਕਰੋ। ਜਦੋਂ ਹਰ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਜਦੋਂ ਤੁਸੀਂ ਆਉਂਦੇ ਹੋ, ਉਦੋਂ ਵੀ ਇਹ ਚਾਹੇ ਆਉਂਦੇ ਆਉਂਦੇ ਜਾਂ ਬਹਿ ਕੇ ਜਾਂ ਪੜ੍ਹਨ ਤੋਂ ਪਹਿਲਾਂ ਤੁਸੀਂ ਇਹ ਮੰਤਰ ਦਾ ਜਿਹੜਾ ਜਾਪ ਜ਼ਰੂਰ ਕਰਿਆ ਕਰੋ। ਅਗਰ ਆਪਾਂ ਕਹਿੰਦੇ ਹਾਂ ਵੀ ਬਾਣੀ ਦੀ ਸਾਨੂੰ ਸਮਝ ਨਹੀਂ ਆਉਂਦੀ ਵੀ ਮੂਲ ਮੰਤਰ ਦੇ ਅਰਥ ਕੀ ਨੇ, ਇਹਦਾ ਮਤਲਬ ਕੀ ਆ, ਉਹ ਤੁਹਾਨੂੰ ਪਤਾ ਲੱਗ ਜੂਗਾ ਜਦੋਂ ਪੜ੍ਹੋਗੇ। ਅਗਰ ਤੁਹਾਨੂੰ ਨਹੀਂ ਪਤਾ ਲੱਗਦਾ, ਪੜ੍ਹਦੇ ਜਾਓਗੇ ਪੜ੍ਹਦੇ ਜਾਓਗੇ, ਤੁਹਾਨੂੰ ਸਾਰਾ ਅਰਥਾਂ ਦਾ ਉਹਦਾ ਮਤਲਬ ਦਾ ਪਤਾ ਲੱਗਦਾ ਜਾਊਗਾ। ਸੋ ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਗਾਇਆ ਕਰੋ। ਜਿਸ ਦੇਸ਼ ਦੀ ਬਾਣੀ ਹੈ ਉਹ ਆਪਣੇ ਦੇਸ਼ ਲੈ ਜਾਂਦੀ ਹੈ। ਅਗਰ ਤੁਸੀਂ ਬਾਣੀ ਪੜ੍ਹੋਗੇ ਤਾਂ ਤੁਹਾਨੂੰ ਹੌਲੀ ਹੌਲੀ ਅਰਥਾਂ ਦਾ ਵੀ ਪਤਾ ਲੱਗਣ ਲੱਗ ਜਾਊਗਾ। ਸੋ ਤੁਸੀਂ ਮੰਤਰ ਜ਼ਰੂਰ ਕਰਿਆ ਕਰੋ। ਹੁਣ ਤੁਸੀਂ ਮੇਰੇ ਨਾਲ ਸਾਰੀ ਸੰਗਤ ਇੱਕ ਵਾਰੀ ਜ਼ਰੂਰ ਬੋਲਿਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇਹ ਤੁਸੀਂ ਹਰ ਰੋਜ਼ ਪੰਜ ਵਾਰੀ ਇੱਥੋਂ ਅੱਗੇ ਜਪ ਆ ਸੱਚ, ਜੁਗਾ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਵੀ ਤੁਹਾਨੂੰ ਯਾਦ ਆ ਤਾਂ ਜ਼ਰੂਰ ਪੜ੍ਹਿਆ ਕਰੋ, ਨਹੀਂ ਇੰਨਾ ਮੰਤਰ ਪੜ੍ਹ ਲਓ। ਇਹ ਤੁਸੀਂ ਪੰਜ ਵਾਰੀ ਜ਼ਰੂਰ ਪੜ੍ਹੋ, ਤੁਹਾਡੀ ਪੜ੍ਹਾਈ ਵਧੀਆ ਹੋਊਗੀ ਤੇ ਨੰਬਰ ਵਧੀਆ ਆਉਣਗੇ, ਤਰੱਕੀਆਂ ਕਰੋਗੇ। ਆਉਂਦੇ ਜਾਂਦੇ ਜਾਂ ਪੜ੍ਹਾਈ ਕਰਨ ਤੋਂ ਪਹਿਲਾਂ ਤਾਂ ਫਿਰ ਪੰਜ ਵਾਰੀ ਤੁਸੀਂ ਆਹ ਬੋਲਿਆ ਕਰੋ ਵਾਹਿਗੁਰੂ ਦਾ ਮੰਤਰ, ਵਾਹਿਗੁਰੂ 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 ਵਾਹਿਗੁਰੂ। ਤੇ ਮੂਲ ਮੰਤਰ ਨਹੀਂ ਕਰ ਸਕਦੇ ਤਾਂ ਇਹ ਜਾਪ ਕਰ ਲਿਆ ਕਰੋ ਤੇ ਤੁਸੀਂ ਹੈਰਾਨ ਹੋ ਜਾਓਗੇ। ਬਹੁਤ ਵਧੀਆ ਤੁਸੀਂ ਆਪਣੀਆਂ ਤਰੱਕੀਆਂ ਨੂੰ ਛੂਹੋਗੇ, ਮਾਤਾ ਪਿਤਾ ਦੀ ਸੇਵਾ ਕਰੋਗੇ, ਸਮਾਜ ਦੀ ਸੇਵਾ ਕਰੋਗੇ। ਜਿਹੜੇ ਅਫਸਰ ਤੁਸੀਂ ਬਣਨਾ ਚਾਹੁੰਦੇ ਹੋ, ਵੱਡੇ I P S, I S officer, ਜੋ ਵੀ ਟੀਚਰ ਬਣਨਾ ਚਾਹੁੰਦੇ ਹੋ, ਕੁਝ ਵੀ ਬਣਨਾ ਚਾਹੁੰਦੇ ਹੋ, ਤੁਸੀਂ ਬਣ ਜਾਓਗੇ। ਸੋ ਇੰਨੀ ਕੁ ਬੇਨਤੀ ਸੀ। ਬਾਕੀ ਸੰਤਾਂ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੀ ਆ, ਸੰਤ ਬੱਚਿਆਂ ਨੂੰ ਪੜ੍ਹਾਉਂਦੇ ਸੀ, ਅੱਜ ਉਹੀ ਕੰਮ ਇੱਥੇ ਹੋ ਰਿਹਾ, ਇੱਥੇ ਵਿੱਦਿਆ ਪੜ੍ਹਾਈ ਜਾ ਰਹੀ ਹੈ। ਬਾਕੀ ਪ੍ਰਧਾਨ ਸਾਹਿਬ ਦਾ ਧੰਨਵਾਦ, ਗੁਰਦੁਆਰਾ ਭਾਈ ਬਹਿਲੋ ਸਭ ਤੋਂ ਪਹਿਲੋਂ ਤੋਂ ਆਏ ਨੇ, ਉਹ ਵੀ ਇੱਥੇ ਆਉਣ, ਉਹਨਾਂ ਨੂੰ ਵੀ ਸਨਮਾਨ ਕਰਨਾ। ਸ਼ੂਗਰ, ਅੱਜ ਕੱਲ੍ਹ ਸ਼ੂਗਰ ਹਰੇਕ ਨੂੰ ਹੈ, ਸ਼ੂਗਰ ਵਾਸਤੇ ਬਹੁਤ ਵਧੀਆ ਨੁਸਖਾ ਇੱਕ, ਤੁਸੀਂ ਰੋਟੀ ਸਵੇਰੇ ਖਾਂਦੇ, ਜਿਹੜੀ ਸਵੇਰ ਦੀ ਰੋਟੀ ਬੰਦ ਕਰ ਦਿਓ। ਸਵੇਰ ਦਾ ਖਾਣਾ ਬੰਦ ਕਰਕੇ ਤੁਸੀਂ ਜਲਦੀ ਨਾ ਖਾਓ, ਲੇਟ ਖਾਓ, ਚਾਹੇ ਬਾਰਾਂ ਵਜੇ ਖਾ ਲਓ, ਇੱਕ ਵਜੇ ਖਾ ਲਓ, ਜਦੋਂ ਭੁੱਖ ਲੱਗੇ ਉਦੋਂ ਖਾਓ। ਇੱਕ ਵਾਰੀ ਸ਼ਾਮ ਨੂੰ, ਮਤਲਬ ਤਿੰਨ ਵਾਰ ਦਾ ਜਿਹੜਾ ਖਾਣਾ ਬੰਦ ਕਰਕੇ ਇਹਦੇ ਨਾਲ ਤੁਹਾਡੇ ਸ਼ੂਗਰ ਦੇ ਵਿੱਚ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ। ਸ਼ੂਗਰ ਪੈਂਕਰੀਆ ਸਾਡਾ ਰੀਐਕਟੀਵੇਟ ਹੋ ਜਾਂਦਾ, ਜਿਹੜਾ ਕਿ ਇਨਸੂਲਿਨ ਸਾਡਾ ਸਹੀ ਮਾਤਰਾ ਦੇ ਵਿੱਚ ਬਣਦਾ।
ਸੋ ਇਸ ਤੋਂ ਬਾਅਦ ਆਮਲਾ ਤੁਸੀਂ ਲੈ ਸਕਦੇ ਹੋ। ਆਮਲਾ ਲੈ ਕੇ ਇੱਕ ਚਮਚਾ, ਜਿਵੇਂ ਆਮਲੇ ਸੁੱਕੇ ਆਮਲੇ ਆਪਾਂ ਨੂੰ ਪੰਸਾਰੀ ਤੋਂ ਮਿਲ ਜਾਂਦੇ ਨੇ, ਪੀਸ ਕੇ ਰੱਖ ਲਓ। ਇੱਕ ਚਮਚਾ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਭਿਓ ਕੇ ਰੱਖ ਦਿਓ, ਉਹਨੂੰ ਸਵੇਰੇ ਖਾਲੀ ਪੇਟ ਪੀਣਾ। ਖਾਲੀ ਪੇਟ ਤੁਸੀਂ ਲਗਾਤਾਰ ਨਿਯਮਤ ਰੂਪ ਨਾਲ ਪੀਓਗੇ ਤਾਂ ਵੀ ਤੁਹਾਡੀ ਸ਼ੂਗਰ ਹੌਲੀ ਹੌਲੀ ਕੰਟਰੋਲ ਹੋਣੀ ਸ਼ੁਰੂ ਹੋ ਜਾਊਗੀ। ਤੁਹਾਨੂੰ ਸਾਰੀ ਜ਼ਿੰਦਗੀ ਜਿਹੜੀ ਗੋਲੀ ਖਾਣ ਦੀ ਲੋੜ ਨਹੀਂ ਪੈਣੀ, ਚੈੱਕ ਕਰਾਉਂਦੇ ਰਹੋ। ਇਹ ਮਤਲਬ ਪਰਮਾਨੈਂਟ ਠੀਕ ਕਰਨ ਦੇ ਜਿਹੜੇ ਨੁਸਖੇ ਨੇ। ਇਸ ਤੋਂ ਬਾਅਦ ਅੱਖਾਂ ਵਾਸਤੇ ਇੱਕ ਫਾਰਮੂਲਾ ਵੈਦ ਜੀ ਦਾ, ਜਿਨ੍ਹਾਂ ਨੇ ਸਾਰੀ ਉਮਰ ਇਹ ਫਾਰਮੂਲਾ ਦੱਸਿਆ ਤੇ ਸੰਤਾਂ ਤੋਂ ਹੀ ਮਿਲਿਆ ਹੋਇਆ ਇਹ ਮਹਰਿਸ਼ੀ ਸੁਸ਼ਰਤਾ ਦਾ ਫਾਰਮੂਲਾ। ਜਦੋਂ ਵੀ ਖਾਣਾ ਖਾਂਦੇ ਆ, ਇਹ ਫਾਰਮੂਲਾ ਜਿਨ੍ਹਾਂ ਦੇ ਐਨਕਾਂ ਲੱਗੀਆਂ ਨੇ ਉਹਨਾਂ ਨੂੰ ਵੀ ਕੰਮ ਕਰੂ, ਜਿਨ੍ਹਾਂ ਦੇ ਐਨਕਾਂ ਨਹੀਂ ਲੱਗੀਆਂ, ਐਨਕਾਂ ਨਹੀਂ ਲੱਗਣੀਆਂ ਸਾਰੀ ਜ਼ਿੰਦਗੀ, ਤੇ ਅੱਖਾਂ ਦੇ ਕਈ ਰੋਗਾਂ ਤੋਂ ਬਚਾਅ ਰਹੂਗਾ। ਕਰਨਾ ਕੀ ਹੈ, ਜਦੋਂ ਵੀ ਖਾਣਾ ਖਾਂਦੇ ਆ, ਖਾਣਾ ਖਾ ਕੇ ਆਪਾਂ ਹੱਥ ਧੋ ਲੈਣੇ ਸਾਬਣ ਨਾਲ। ਹੱਥ ਧੋਣ ਤੋਂ ਬਾਅਦ ਏਦਾਂ ਥੋੜ੍ਹਾ ਜਿਹਾ ਏਦਾਂ ਕਰਨਾ, ਪੋਲਾ ਪੋਲਾ ਅੱਖਾਂ ਤੇ ਇਸ ਤਰ੍ਹਾਂ ਦੋ ਤਿੰਨ ਵਾਰੀ ਫੇਰਨਾ। ਖਾਣਾ ਖਾਣ ਤੋਂ ਬਾਅਦ ਜ਼ੋਰ ਦੀ ਨਹੀਂ ਅੱਖ ਮਲਣੀ, ਜਿਨ੍ਹਾਂ ਦਾ ਲੈਂਜ ਹੋਇਆ, ਆਪਰੇਸ਼ਨ ਹੋਇਆ ਉਹ ਨਾ ਕਰਨ, ਅਦਰਵਾਈਜ਼ ਸਾਰੇ ਕਰ ਸਕਦੇ ਨੇ। ਖਾਣਾ ਖਾਣ ਤੋਂ ਬਾਅਦ ਚਾਹੇ ਇੱਕ ਵਾਰੀ ਦਿਨ ਚ ਕਰ ਲਓ, ਦੋ ਵਾਰੀ ਕਰ ਲਓ, ਖਾਣਾ ਖਾ ਕੇ ਏਦਾਂ ਪੋਲੇ ਪੋਲੇ ਹੱਥ ਅੱਖਾਂ ਤੇ ਫੇਰਨੇ, ਜ਼ੋਰ ਦੀ ਨਹੀਂ ਫੇਰਨੇ। ਬੱਚਿਆਂ ਨੂੰ ਬੇਨਤੀ ਹੈ ਵੀ ਮਿਰਚਾਂ ਵਾਲੇ ਹੱਥ ਨਾਲ ਲਾ ਲਿਓ, ਚੰਗੀ ਤਰ੍ਹਾਂ ਹੱਥ ਧੋ ਕੇ ਪੋਲੇ ਪੋਲੇ ਹੱਥ ਇੱਕ ਦੋ ਵਾਰੀ, ਦੋ ਤਿੰਨ ਵਾਰੀ ਏਦਾਂ ਕਰ ਲਓ ਬਸ, ਪੋਲੇ ਪੋਲੇ, ਜ਼ੋਰ ਦੀ ਮਲਣੀਆਂ ਨਹੀਂ ਹੈਗੀਆਂ ਅੱਖਾਂ। ਇਹ ਅੱਖਾਂ ਦੀ ਐਕਸਰਸਾਈਜ਼ ਦਾ ਸਾਇੰਟੀਫਿਕ ਇਹਦੇ ਪਿੱਛੇ ਲੌਜੀਕ ਆ। ਇਹ ਮਹਾਰਿਸ਼ੀ ਸੁਸ਼ਰਤਾ ਦਾ ਫਾਰਮੂਲਾ। ਮਹਾਰਿਸ਼ੀ ਸੁਸ਼ਰਤਾ ਕੌਣ ਹੋਏ ਨੇ? ਜਿਨ੍ਹਾਂ ਨੇ ਸਰਜਰੀ ਸ਼ੁਰੂ ਕਰੀ। ਪੂਰੀ ਦੁਨੀਆ ਦੇ ਵਿੱਚ ਸਰਜਰੀ ਸਾਡੇ ਦੇਸ਼ ਤੋਂ, ਭਾਰਤ ਤੋਂ ਸ਼ੁਰੂ ਹੋਈ ਆ, ਇੰਡੀਆ ਤੋਂ, ਉਹ ਤੋਂ ਬਾਅਦ ਹੋਰ ਮੁਲਕਾਂ ਦੇ ਵਿੱਚ ਗਈ ਆ। ਉਹਨਾਂ ਨੇ ਸਰਜਰੀ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਨੇ ਸ਼ੁਰੂ ਕਰੀ। ਆਯੁਰਵੇਦ ਦੇ ਵਿਦਵਾਨ ਹੋਏ ਨੇ ਮਹਾਰਿਸ਼ੀ ਸੁਸ਼ਰਤਾ, ਉਹਨਾਂ ਦਾ ਇਹ ਫਾਰਮੂਲਾ ਤੇ ਇਹਦੇ ਨਾਲ ਸਾਨੂੰ ਬਹੁਤ ਲਾਭ ਮਿਲੂਗਾ। ਸੋ ਬਾਕੀ ਧੰਨਵਾਦ, ਭੁੱਲ ਚੁੱਕ ਮਾਫ ਕਰਨੀ, ਇੰਨੀਆਂ ਬੇਨਤੀਆਂ ਸੀ। ਤੇ ਇਹਨਾਂ ਨੂੰ ਤੋੜ ਲਓ। ਇਹਦੀਆਂ ਦੋ ਚੁਟਕੀਆਂ ਸਵੇਰੇ ਖਾਲੀ ਪੇਟ ਗਲਾਸ ਪਾਣੀ 'ਚ ਘੋਲ ਕੇ ਪੀਣੀਆਂ, ਤੇ ਫਿਰ ਸ਼ਾਮ ਨੂੰ ਇੱਦਾਂ ਖਾਣੇ ਤੋਂ ਘੰਟਾ ਦੋ ਘੰਟੇ ਪਹਿਲਾਂ ਦੋ ਚੁਟਕੀਆਂ, ਨਾਲ ਆ ਦੋ ਦੋ ਗੋਲੀਆਂ ਇਹਦੇ ਨਾਲ ਹੀ ਲੈਂਦੇ ਰਹੋ।
ਨਹੀਂ।
ਠੀਕ ਆ, ਵਧੀਆ। ਮੈਂ ਉੱਥੇ ਸਕੂਲ 'ਚ ਸੀਗਾ, ਉੱਥੇ ਅਖੰਡ ਪਾਠ ਖੜਾਇਆ ਸੀਗਾ, ਭੋਗ ਪਿਆ ਸੀ, ਉੱਥੇ ਦਵਾਈਆਂ ਸੀਗੀਆਂ, ਦੇਸੀ ਦਵਾਈਆਂ ਉੱਥੇ ਪਹੁੰਚਣਾ
ਇੱਕ ਤਾਂ ਗੋਲੀਆਂ ਨੇ, ਦੋ ਦੋ ਗੋਲੀਆਂ ਦੋ ਟਾਈਮ ਲੈਣੀਆਂ। ਹਾਂ, ਖਾਣੇ ਤੋਂ ਅੱਧਾ ਘੰਟਾ ਬਾਅਦ ਲੈ ਲਿਆ ਕਰੋ। ਇੱਕ ਆਹ ਕਾੜਾ ਪੰਦਰਾਂ ਐਮ ਐਲ ਕਾੜਾ ਵਿੱਚ ਉਨਾ ਹੀ ਪਾਣੀ ਮਿਲਾ ਕੇ ਦੋ ਟਾਈਮ ਪੀਣਾ ਹੈ, ਸਵੇਰੇ ਸ਼ਾਮ। ਇਹ ਆਮ ਪੰਸਾਰੀ ਤੋਂ ਮਿਲ ਜਾਂਦਾ, ਇਹ ਲੈਂਦੇ ਰਹੋ।
ਸੋਮਵਾਰ ਨੂੰ।
ਅਤੇ ਇੱਕ ਅਰੰਡੀ ਦਾ ਤੇਲ ਲੈ ਲਓ, ਕੈਸਟਰੋਲ ਨਹੀਂ ਹੁੰਦਾ ਅਰੰਡੀ ਦਾ ਤੇਲ, ਉਹ ਜਿਵੇਂ ਹਫ਼ਤੇ 'ਚ ਦੋ ਕੁ ਵਾਰੀ, ਉਹ ਰਾਤ ਨੂੰ ਚਾਹੇ ਤਾਂ ਗਰਮ ਪਾਣੀ 'ਚ ਘੋਲ ਕੇ ਲੈ ਲਓ ਅੱਧਾ ਚਮਚਾ, ਮਤਲਬ ਹਫ਼ਤੇ 'ਚ ਦੋ ਕੁ ਵਾਰੀ ਲੈਂਦੇ ਰਹੋ, ਜਿਵੇਂ ਦੋ ਕੁ ਦਿਨ ਛੱਡ ਕੇ ਲੈ ਲਿਆ ਕਰੋ।
ਤੂੰ ਮੰਨੇ ਵਾਲੇ ਤੇ ਲਾ ਲਾ ਫੋਨ, ਫਿਰ ਤੇਰੀ ਮਾਸੀ ਨੂੰ ਪੁੱਛ ਲੈ ਸੋਮਵਾਰ ਨੂੰ। ਇੱਕ ਮਿੰਟ।
ਉਹ ਚਲੋ ਦੁੱਧ 'ਚ ਪਾ ਕੇ ਲੈ ਲਿਆ ਕਰੋ, ਦੋ ਦਿਨ ਛੱਡ ਕੇ ਇਹ ਕਰੋ ਤੁਸੀਂ।
ਉਹੀ ਗੱਲ। ਹਾਂਜੀ, ਕੋਈ ਨਹੀਂ। ਹਾਂ, ਮੈਂ ਤਾਂ ਕਹਿੰਦੀ ਮੈਂ ਮੈਂ ਤਾਂ ਆਦਾ ਟਾਈਮ ਮੈਂ ਲੰਘਾ ਲੂੰ, ਪਰ ਮੈਨੂੰ ਆਰਾਮ ਆ। ਹੂੰ। ਚਾਰ ਪੰਜ ਸਾਲ ਹੋ ਗਏ ਤੇਰੇ ਸਾਹਮਣੇ ਰੋਗਣ ਹੋਈ ਨੂੰ।
ਹਾਂਜੀ, ਇੱਥੇ ਹੁਣ ਕੈਂਪ ਲੱਗ ਚੁੱਕਿਆ ਆਪਣਾ ਸਕੂਲ ਦੇ ਵਿੱਚ phaphre bhaike ਕੈਂਪ ਸੀ, ਇੱਥੇ free Camp ਲਾਇਆ ਅਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਅਤੇ ਹਰ ਸਾਲ ਇੱਥੇ ਸੇਵਾ ਕਰੀ ਜਾਂਦੀ ਆ। ਆ ਪਿੱਛੇ ਤੁਸੀਂ ਦੇਖ ਰਹੇ ਹੋ ਸੰਤ ਗੋਬਿੰਦ ਦਾਸ ਜੀ ਯਾਦ ਦੇ ਵਿੱਚ ਇਹ ਸਕੂਲ ਬਣਾਇਆ ਪ੍ਰਾਇਮਰੀ। ਇਹ ਪਹਿਲਾਂ ਡੇਰਾ ਹੁੰਦਾ ਸੀ ਇੱਥੇ ਮੇਰੇ ਪਿਤਾ ਜੀ ਦੇ ਸਮੇਂ 'ਚ, ਉਹ ਇੱਥੇ ਡੇਰੇ 'ਚ ਰਹਿ ਕੇ ਸੰਤਾਂ ਕੋਲੇ ਪੜ੍ਹੇ ਨੇ। ਉਸ ਤੋਂ ਬਾਅਦ ਪ੍ਰਾਇਮਰੀ ਸਕੂਲ ਬਣ ਗਿਆ ਉਹਨਾਂ ਦੀ ਯਾਦ 'ਚ। ਆ ਪਿੱਛੇ ਸੰਤਾਂ ਦੀ ਸਮਾਧ ਹੈ ਸੰਤ ਗੋਬਿੰਦ ਦਾਸ ਜੀ ਦੀ, ਜਿਹੜਾ ਮੈਂ ਆਪਣੀ ਵੀਡੀਓ 'ਚ ਨਾਮ ਲੈਂਦਾ ਹੁੰਦਾ ਸੰਤਾਂ ਦਾ, ਉਹਨਾਂ ਦੀ ਕਿਰਪਾ ਨਾਲ ਸਾਡੀ ਇਹ ਆਯੁਰਵੈਦਿਕ ਸੇਵਾ ਚੱਲ ਰਹੀ ਹੈ ਸਾਡੇ ਪਰਿਵਾਰ 'ਚ। ਇਹ ਸੰਤਾਂ ਤੋਂ ਹੀ ਸਾਰੀ ਇਹ ਸਾਨੂੰ ਜਿਹੜੀ ਗੁੜ੍ਹਤੀ ਮਿਲੀ ਹੈ, ਇਹਨਾਂ ਤੋਂ ਆਯੁਰਵੇਦ ਦੀ ਵਿੱਦਿਆ ਸਾਡੇ ਪਰਿਵਾਰ 'ਚ ਆਈ। ਮੇਰੇ ਪਿਤਾ ਜੀ ਇਹਨਾਂ ਕੋਲ ਪੜ੍ਹੇ, ਸੰਤਾਂ ਨੇ ਉਹਨਾਂ ਨੂੰ ਹੋਰ ਅੱਗੇ ਵੀ ਡਿਗਰੀਆਂ ਕਰਵਾਈਆਂ। ਇਹਨਾਂ ਸੰਤਾਂ ਦੀ ਕਿਰਪਾ ਨਾਲ ਇਹ ਜਿਹੜੀ ਸੇਵਾ ਸਾਰੀ ਚੱਲ ਰਹੀ ਹੈ, ਇੱਥੋਂ ਹੀ ਸ਼ੁਰੂ ਹੋਈ ਹੈ। ਇਹ ਉਹ ਸਕੂਲ ਹੈ, ਸਕੂਲ ਹੁਣ ਇਹ ਅਪਗ੍ਰੇਡ ਹੋ ਰਿਹਾ ਬਹੁਤ ਵਧੀਆ, ਅੱਗੇ ਇਮਾਰਤਾਂ ਬਣ ਰਹੀਆਂ ਨੇ। ਅਤੇ ਅਸੀਂ ਵੀ ਹੁਣ ਜਾਣ ਲੱਗੇ ਹਾਂ, ਸੰਗਤ ਸਾਰੀ ਚਲੀ ਗਈ। ਕੈਂਪ ਤੁਸੀਂ ਦੇਖਿਆ ਲੱਗਿਆ ਹੋਇਆ, ਅਤੇ ਕੈਂਪ ਸੰਤਾਂ ਦੀ ਯਾਦ 'ਚ ਇੱਥੇ ਲੱਗਿਆ ਸੀ। ਅਤੇ ਮਹਾਂਪੁਰਸ਼ਾਂ ਦੀ ਕਿਰਪਾ ਸਾਡੇ 'ਤੇ ਬਣੀ ਰਹੇ, ਤੁਸੀਂ ਸਾਰੇ ਤੰਦਰੁਸਤ ਹੁੰਦੇ ਰਹੋ। ਅਤੇ ਹੁਣ ਸਕੂਲ ਨੂੰ ਵੀ ਛੁੱਟੀ ਹੋ ਗਈ, ਅਸੀਂ ਵੀ ਜਾਣ ਲੱਗੇ ਹਾਂ ਅਤੇ ਸਮਾਪਤੀ ਹੋ ਗਈ। ਹੁਣ ਅਸੀਂ ਚੱਲੇ ਹਾਂ Dhuri ਨੂੰ। ਇਹ ਹੈਗਾ ਪਿੰਡ phaphre bhaike, ਤੁਸੀਂ ਪੜ੍ਹੇ ਹੀ ਆ। ਸੰਤ ਗੋਬਿੰਦ ਦਾਸ ਜੀ ਦੀ ਯਾਦ 'ਚ ਇਹ ਸਕੂਲ ਬਣਿਆ ਹੋਇਆ ਪ੍ਰਾਇਮਰੀ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।